ਕਹਿੰਦਾ ਮੈਂ ਮੁਰਗੀਆਂ ਵੀ ਦਊਂਗਾ, ਮੈਂ ਆਂਡਿਆਂ ਦਾ ਵੀ ਦਊਂਗਾ, ਮੈਂ ਪੋਲਟਰੀ ਫਾਰਮ ਦਾ ਵੀ ਦਊਂਗਾ, ਮੈਂ ਬੱਕਰੀਆਂ ਦਾ ਵੀ ਦਊਂਗਾ, ਦਿੱਤਾ ਦਿੱਤਾਇਆ ਅੱਜ ਤੱਕ ਕੁਝ ਨਹੀਂ। ਸੋ ਇਹ ਸਰਕਾਰ ਜਿਹੜੀ ਹੈ ਝੂਠ ਬੋਲ ਕੇ ਬਣ ਗਈ ਹੈ ਤੇ ਇਸ ਝੂਠ ਦੇ ਸਹਾਰੇ ਬਣੀ ਹੋਈ ਸਰਕਾਰ ਹੁਣ ਸਾਡੇ ਨਾਲ ਚੁੱਭਤਾ ਕਰਦੇ ਹੈ, ਲੈਂਦੇ ਲੈਂਦੇ ਕਿਸੇ ਨੂੰ ਕੁਝ ਹੈ ਨਹੀਂ। ਮਤਲਬ ਤਿੰਨ ਹਿੱਸੇ ਚਾਰ ਹਿੱਸਿਆਂ ਚੋਂ ਫਸਲ ਮਰ ਗਈ ਹੋਵੇ, ਉਹਨੂੰ ਦੇਣਾ ਹੈ 20,000, ਨਹੀਂ ਤਾਂ 10,000, ਜੇ ਹੋਰ ਘੱਟ ਮਰੀ ਹੈ ਤਾਂ 6400, ਨਹੀਂ ਤਾਂ 2500, 5 ਰੁਪਏ ਤੱਕ ਆ ਜਾਣਾ ਇਹਨਾਂ ਨੂੰ।
ਪੂਰੇ ਪਿੰਡ ਦਾ ਰਕਬਾ ਕਿਸਾਨ ਦੇ।
ਉਹ ਵੀ ਪੂਰੇ ਪਿੰਡ ਦਾ ਰਕਬਾ ਦੇਖਣਾ ਹੈ, ਨਹੀਂ ਵੀ ਜੇ ਇੱਕ ਕਿਸਾਨ ਦੀ ਪੂਰੀ ਫਸਲ ਮਰ ਗਈ ਤਾਂ ਉਹਨੂੰ ਪੂਰਾ ਦੇ ਦਈਏ, ਸਾਰੇ ਪਿੰਡ ਦਾ ਦੇਖਣਾ। ਸੋ ਜਾਣੀ ਸਾਰੇ ਸਾਡੇ ਨਾਲ ਧੋਖਾ ਹੋਣਾ ਕਿਸਾਨਾਂ ਦੇ ਨਾਲ ਤੇ ਮਜ਼ਦੂਰਾਂ ਦੇ ਨਾਲ। ਮਜ਼ਦੂਰਾਂ ਵਾਸਤੇ ਕੋਈ ਪੈਸਾ ਅਨਾਉਂਸ ਨਹੀਂ ਕਰਿਆ ਇਹਨਾਂ ਨੇ, ਸਿਰਫ ਕਿਸਾਨਾਂ ਵਾਸਤੇ 20,000 ਕਰਿਆ, ਉਹ ਵੀ ਜੇ ਤਿੰਨ ਹਿੱਸੇ ਜ਼ਮੀਨ ਮਰ ਗਈ ਚਾਰਾਂ ਦੀ ਤਾਂ ਦੇਣਾ, ਨਹੀਂ ਉਹ ਵੀ ਨਹੀਂ ਦੇਣਾ। ਕਿਸੇ ਦਾ ਮਕਾਨ ਗਿਰ ਗਿਆ, ਕਿਸੇ ਦੇ ਡੰਗਰ ਬੱਚਾ ਮਰ ਗਿਆ ਕਿਸੇ ਦੀ, ਤਾਂ ਉਹਨਾਂ ਨੂੰ ਕੁਝ ਨਹੀਂ ਅਜੇ ਤੱਕ, ਨਾ ਉਹਦੀ ਕੋਈ ਗਰਦੌਰੀ ਹੋ ਰਹੀ, ਨਾ ਉਹਦਾ ਕੋਈ ਪਛਾਣ ਹੋ ਰਹੀ ਹੈ। ਤੇ ਜੇ ਬੰਦਾ ਸੁਸਾਈਡ ਵੀ ਕਰ ਜਵੇ ਤਾਂ ਉਹਨੂੰ 5 ਲੱਖ ਰੁਪਇਆ ਮਿਲਦਾ ਹੈ। ਤੁਹਾਨੂੰ ਤਾਂ ਪਤਾ ਹੈ, ਆਪਾਂ ਦਿੰਦੇ ਰਹੇ ਹੈ। ਜਿਹੜੇ ਬੰਦੇ ਕਿਸਾਨ ਐਜੀਟੇਸ਼ਨ 'ਚ ਮਰ ਗਏ ਸੀ, ਅਸੀਂ ਉਹਨਾਂ ਨੂੰ ਨੌਕਰੀਆਂ ਵੀ ਦਿੱਤੀਆਂ ਤੇ 5 ਲੱਖ ਵੀ ਦਿੱਤਾ। ਤੇ ਹੁਣ ਜੇ ਇਹਨਾਂ ਦੀ ਗਲਤੀ ਨਾਲ ਹੜ੍ਹਾਂ 'ਚ ਆਇਆ ਵਾ ਕੋਈ ਮਰ ਗਿਆ ਤਾਂ ਉਹਨੂੰ ਸਿਰਫ 4 ਲੱਖ ਰੁਪਈਆ, ਕੋਈ ਉਹਦੇ ਪਰਿਵਾਰ ਨੂੰ ਨੌਕਰੀ ਨਹੀਂ, ਕੋਈ ਕੁਛ ਨਹੀਂ, ਉਹਦੇ ਪਰਿਵਾਰ ਦਾ ਅੱਗੇ ਵਸੇਬੇ ਦਾ ਕੋਈ ਢੰਗ ਉਹ ਨਹੀਂ, ਮੁੜ ਵਸੇਬੇ ਦੀ ਕੋਈ ਗੱਲ ਨਹੀਂ। ਜਿਨ੍ਹਾਂ ਦੇ ਘਰ ਉੱਜੜ ਗਏ, ਜਿਨ੍ਹਾਂ ਦੇ ਘਰ ਢਹਿ ਗਏ, ਉਹਨਾਂ ਵਾਸਤੇ ਅਜੇ ਤੱਕ ਕੁਛ ਨਹੀਂ। ਇਹ ਸਰਕਾਰ ਹੈ, ਕਹਿੰਦਾ ਮੈਂ ਮੁਰਗੀਆਂ ਵੀ ਦਊਂਗਾ, ਮੈਂ ਆਂਡਿਆਂ ਦਾ ਵੀ ਦਊਂਗਾ, ਮੈਂ ਪੋਲਟਰੀ ਫਾਰਮ ਦਾ ਵੀ ਦਊਂਗਾ, ਮੈਂ ਬੱਕਰੀਆਂ ਦਾ ਵੀ ਦਊਂਗਾ, ਦਿੱਤਾ ਦਿੱਤਾਇਆ ਅੱਜ ਤੱਕ ਕੁਝ ਨਹੀਂ। ਸੋ ਇਹ ਸਰਕਾਰ ਜਿਹੜੀ ਹੈ ਝੂਠ ਬੋਲ ਕੇ ਬਣ ਗਈ ਹੈ ਤੇ ਇਸ ਝੂਠ ਦੇ ਸਹਾਰੇ ਬਣੀ ਹੋਈ ਸਰਕਾਰ ਹੁਣ ਸਾਡੇ ਨਾਲ ਚੁੱਭਤਾ ਕਰਦੇ ਹੈ, ਲੈਂਦੇ ਲੈਂਦੇ ਕਿਸੇ ਨੂੰ ਕੁਝ ਹੈ ਨਹੀਂ।